ਬਚਪਨ ਤੋਂ ਜਵਾਨੀ ਬੰਦੇ ਨੂੰ ਸਮਾਂ ਯਾਦ ਨਹੀਂ ਰਹਿੰਦਾ। ਬੰਦਾ ਸੰਸਾਰਕ ਤੇ ਦੁਨਿਆਵੀ ਲੋੜਾਂ ਦੇ ਵਿੱਚ, ਆਪਣੇ ਸੁਪਨੇ ਪੂਰੇ ਕਰਨ ਦੇ ਵਿੱਚ, ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਬਿਜ਼ੀ ਰਹਿੰਦਾ। ਜ਼ਿੰਦਗੀ ਦਾ ਤੀਸਰਾ ਪਹਿਰ ਯਾਨੀ ਕਿ ਬੁਢਾਪਾ, ਉਸ ਨੂੰ ਕੱਟਣ ਵੇਲੇ ਬਹੁਤ ਕੁਝ ਝੱਲਣਾ ਪੈਂਦਾ। ਜੇਕਰ ਇਨਸਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਵੀ ਅਸੀਂ ਧਰਤੀ ਤੇ ਆਏ ਹਾਂ ਤੇ ਖੌਰੇ ਅਸੀਂ ਕਿੱਡਾ ਕੁ ਰੱਬ ਥੱਲੇ ਸਿੱਟ ਲਿਆ, ਤਾਂ ਉਹਨਾਂ ਦੇ ਭੁਲੇਖਾ, ਕਿਉਂਕਿ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਆਪਦੀ ਜ਼ਿੰਦਗੀ ਦਾ ਤੀਸਰਾ ਪਹਿਰ ਆਸ਼ਰਮਾਂ 'ਚ ਕੱਟ। ਬਚਪਨ ਤੋਂ ਜਵਾਨੀ ਬੰਦੇ ਨੂੰ ਸਮਾਂ ਯਾਦ ਨਹੀਂ ਰਹਿੰਦਾ। ਬੰਦਾ ਸੰਸਾਰਕ ਤੇ ਦੁਨਿਆਵੀ ਲੋੜਾਂ ਦੇ ਵਿੱਚ, ਆਪਣੇ ਸੁਪਨੇ ਪੂਰੇ ਕਰਨ ਦੇ ਵਿੱਚ, ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਬਿਜ਼ੀ ਰਹਿੰਦਾ। ਜ਼ਿੰਦਗੀ ਦਾ ਤੀਸਰਾ ਪਹਿਰ ਯਾਨੀ ਕਿ ਬੁਢਾਪਾ, ਉਸ ਨੂੰ ਕੱਟਣ ਵੇਲੇ ਬਹੁਤ ਕੁਝ ਝੱਲਣਾ ਪੈਂਦਾ। ਜੇਕਰ ਇਨਸਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਵੀ ਅਸੀਂ ਧਰਤੀ ਤੇ ਆਏ ਹਾਂ ਤੇ ਖੌਰੇ ਅਸੀਂ ਕਿੱਡਾ ਕੁ ਰੱਬ ਥੱਲੇ ਸਿੱਟ ਲਿਆ, ਤਾਂ ਉਹਨਾਂ ਦੇ ਭੁਲੇਖਾ, ਕਿਉਂਕਿ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਆਪਦੀ ਜ਼ਿੰਦਗੀ ਦਾ ਤੀਸਰਾ ਪਹਿਰ ਆਸ਼ਰਮਾਂ 'ਚ ਕੱਟ ਰਹੀਆਂ ਨੇ। ਜੀ ਹਾਂ, ਇਸੇ ਤਰ੍ਹਾਂ ਦੀ ਇੱਕ ਸਟੋਰੀ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਪਾਹਿਜ਼ ਆਸ਼ਰਮ jalandhar ਵਿਖੇ ਪਹੁੰਚੇ ਹਾਂ, ਜਿੱਥੇ ਅਪਾਹਿਜ਼ ਆਸ਼ਰਮ ਵੀ ਹੈ, ਜਿਹਦੇ ਵਿੱਚ ਹਸਪੀਟਲ ਵੀ ਹੈ ਅਪਾਹਿਜ਼ਾਂ ਦੇ ਟ੍ਰੀਟਮੈਂਟ ਲਈ, ਗਊਸ਼ਾਲਾ ਵੀ ਹੈ। ਪਰ ਖਾਸ ਤੌਰ ਤੇ ਸਾਡਾ ਜਿਹੜਾ ਇਹ ਅੱਜ ਦੀ ਗੱਲਬਾਤ ਦਾ ਵਿਸ਼ਾ ਉਹ ਅਪਾਹਿਜ਼ ਆਸ਼ਰਮ ਦੇ ਉੱਪਰ ਕੇਂਦਰਿਤ ਰਹੇਗਾ, ਜਿੱਥੇ ਅਨੇਕਾਂ ਬਜ਼ੁਰਗ ਜਿਹੜੇ ਅਪਾਹਿਜ ਵੀ ਨੇ, ਕੁਦਰਤੀ ਤੌਰ ਤੇ ਕਿਸੇ ਪੱਖੋਂ ਉਹਨਾਂ ਦੇ ਵਿੱਚ ਕੋਈ ਸਰੀਰਕ ਕਮੀ ਹੈ, ਚੰਗੀ ਤਰ੍ਹਾਂ ਤੁਰ ਨਹੀਂ ਸਕਦੇ, ਵੇਖ ਨਹੀਂ ਸਕਦੇ ਜਾਂ ਹੋਰ ਸਰੀਰਕ ਕਮੀਆਂ ਨੇ, ਉਹ ਉਹ ਵੀ ਇੱਥੇ ਆਪਦੇ ਜੀਵਨ ਗੁਜ਼ਾਰਾ ਕਰ ਰਹੇ ਨੇ। ਔਰ ਖਾਸ ਕਰਕੇ ਉਹ ਬਜ਼ੁਰਗ ਜਿਨ੍ਹਾਂ ਦੇ ਬੱਚੇ ਕੋਈ ਵਿਦੇਸ਼ਾਂ 'ਚ ਨੇ ਜਾਂ ਕੋਈ ਇੱਥੇ ਨੇ, ਉਹਨਾਂ ਦੇ ਕੋਲ ਸਮਾਂ ਨਹੀਂ ਹੈ ਆਪਣੇ ਬਜ਼ੁਰਗਾਂ ਨੂੰ ਸੰਭਾਲਣ ਦਾ, ਉਹ ਵੀ ਆਪਣੀ ਜ਼ਿੰਦਗੀ ਦਾ ਤੀਸਰਾ ਪਹਿਰ ਇੱਥੇ ਕੱਟ ਰਹੇ ਨੇ। ਸਾਰੀ ਗੱਲਬਾਤ ਕੀ ਹੈ, ਬਜ਼ੁਰਗਾਂ ਨਾਲ ਵੀ ਮਿਲਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੀ ਸੰਸਥਾ ਇਸ ਨੂੰ ਰਨ ਕਰ ਰਹੀ ਹੈ ਆਸ਼ਰਮ ਨੂੰ, ਉਹਨਾਂ ਦੇ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਚੱਲਦੇ ਹਾਂ, ਇੱਕ ਗੇੜਾ ਲਾ ਲਈਏ।
ਉਹ ਬੜੇ ਪੈਸੇ ਆ ਜੀ। ਬਾਪੂ ਦੱਸ,
ਹਾਂਜੀ,
ਅਫਸਰ ਆਏ ਵੱਡੇ,
ਬੜੀ ਮਿਹਰਬਾਨੀ ਇਹਨਾਂ ਦੀ, ਬੜੀ ਕਿਰਪਾ ਕੀਤੀ ਸਾਡੇ ਤੇ, ਘਰ ਆਏ ਜੀ ਹੈ, ਬੜੀ ਬੜੀ ਕਿਰਪਾ ਕੀਤੀ ਹੈ ਜੀ।
ਹਾਂ ਹਾਂ, ਕੋਈ ਤਕਲੀਫ ਤਾਂ ਨਹੀਂ?
ਨਹੀਂ, ਕੋਈ ਤਕਲੀਫ ਨਹੀਂ ਜੀ, ਕੋਈ ਤਕਲੀਫ ਨਹੀਂ ਦਾਤਾ, ਤੁਹਾਡੇ ਹੁੰਦੇ ਕਾਹਦੀ ਤਕਲੀਫ ਹੈ ਕੋਈ?
ਦੱਸ ਦੇ, ਕੋਈ ਤਕਲੀਫ ਹੈਗੀ?
ਬੜੀ ਕਿਰਪਾ ਤੁਹਾਡੀ।
ਇਸ ਵਕਤ ਅਸੀਂ apahaj ashram jalandhar ਦੇ ਵਿੱਚ ਹਾਂ। jalandhar ਦੇ ਆਸ਼ਰਮ ਦੇ ਜਿਹੜੇ ਫਾਊਂਡਰ ਚੇਅਰਮੈਨ ਨੇ ਜਾਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਨੇ, ਕਮੇਟੀ ਹੈ, ਉਹਨਾਂ ਦੇ ਜਿਹੜੇ ਹੈੱਡ ਨੇ ਸ਼੍ਰੀ ਤਰਸੇਮ ਕਪੂਰ ਜੀ ਸਾਡੇ ਨਾਲ ਨੇ। ਸਰ, ਅਸੀਂ ਇਸ ਤੋਂ ਪਹਿਲਾਂ ਕਮਿਸ਼ਨਰ ਸਾਹਿਬ ਆਏ ਸੀ, ਤੁਹਾਡੇ ਨਾਲ ਰਾਊਂਡ ਲਾਇਆ, ਵੇਖਿਆ ਔਰ ਬਾਕੀ ਵੇਖ ਕੇ ਇੱਕ ਤਾਂ ਮਨ ਦੁਖੀ ਹੋਇਆ, ਇੱਕ ਇਸ ਗੱਲ ਦੀ ਖੁਸ਼ੀ ਵੀ ਹੈ ਵੀ ਚਲੋ ਜਿਨ੍ਹਾਂ ਦਾ ਹਾਲੇ ਕੋਈ ਸਹਾਰਾ ਨਹੀਂ ਹੈ ਉਹਨਾਂ ਦਾ ਸਹਾਰਾ ਹੈਗਾ ਹੈ ਕੋਈ, ਇਹ ਆਪਾਂ ਇਸ ਗੱਲ ਨੂੰ ਠੋਸ ਦਾਅਵੇ ਨਾਲ ਕਹਿ ਸਕਦੇ ਹਾਂ।
ਦੇਖੋ, ਗੱਲ ਇਹ ਹੈ ਕਿ ਸਹਾਰਾ ਤਾਂ ਪ੍ਰਮਾਤਮਾ ਨੇ ਇਹਨਾਂ ਦਾ ਬਣਾਇਆ।
ਜੀ
ਇਹ ਉਹ ਲੋਕ ਜਿਨ੍ਹਾਂ ਨੂੰ ਇਹਨਾਂ ਦੇ ਘਰਦਿਆਂ ਨੇ, ਬੱਚਿਆਂ ਨੇ ਠੁਕਰਾਤਾ, ਅਪਾਹਜ ਸਹਾਇਕ ਸਭਾ ਦੇ ਸਾਰੇ ਮੈਂਬਰਾਂ ਨੇ ਇਹਨਾਂ ਨੂੰ ਅਪਣਾਇਆ ਹੋਇਆ।
ਜੀ ਹੂੰ
ਜਿੱਥੇ ਤੱਕ ਤੁਸੀਂ ਗੱਲ ਕੀਤੀ ਕਮਿਸ਼ਨਰ ਸਾਹਿਬ ਦੀ, ਇਹ ਰੂਟੀਨ ਵਰਕ ਹੈ ਇੱਥੇ।
ਹੂੰ
ਦੇਖੋ, ਤੁਸੀਂ ਅੱਜ ਦੇਖਿਆ ਇੱਥੇ ਵੋਟਾਂ ਦਾ ਕੈਂਪ ਲੱਗਾ, ਆਧਾਰ ਕਾਰਡ ਦਾ ਕੈਂਪ ਲੱਗਦਾ, ਦੂਸਰਾ ਇੱਥੇ ਆਪਣਾ ਪੈਨਸ਼ਨਰ ਦਾ ਕੈਂਪ ਇੱਥੇ ਹੀ ਲੱਗਦਾ।
ਹਾਂਜੀ ਹੂੰ ਹੂੰ
ਸਾਰੀ ਐਡਮਿਨਿਸਟ੍ਰੇਸ਼ਨ ਦੇ ਕੋਈ ਨਾ ਕੋਈ ਆਫਿਸਰ ਆਉਂਦੇ ਹੀ ਰਹਿੰਦੇ ਆ, ਲੇਕਿਨ ਸਾਨੂੰ ਜਿਹੜੀ ਹੈਲਪ ਹੈ ਨਾ, ਉਹ ਲੋਕ ਡੋਨਰ ਦਿੰਦੇ ਆ।
ਹੂੰ ਜੀ ਹੂੰ
ਇਹ ਉਹਦੀ ਉਹਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਚੱਲਦਾ ਵਾ।
ਹੂੰ
ਤੇ ਸਾਡੇ ਕੋਲ ਤੁਸੀਂ ਦੇਖ ਲਓ ਕੋਈ ਕਾਫੀ ਲੋਕ, ਇੱਕ ਸੌ ਸੱਤਰ ਪਝੱਤਰ ਦੇ ਕਰੀਬ ਲੋਕ ਹੈ, ਲੇਡੀਜ਼ ਜੈਂਟਸ ਦੋਨੇ, ਤੇ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਸਾਨੂੰ।
ਜੀ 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 ਹੂੰ
ਤੇ ਉਹ ਲੋਕ ਜਿਨ੍ਹਾਂ ਨੂੰ ਘਰ ਪੱਖਾ ਚਲਾਉਣ ਦੀ ਹੁਕਮ ਨਹੀਂ ਹੈਗਾ ਜਾਂ ਪਾਣੀ ਠੰਡਾ ਪੀਣ ਦਾ ਹੁਕਮ ਨਹੀਂ ਹੈਗਾ, ਲੈਟਰਿਨ ਜਾਣ ਦਾ ਹੁਕਮ ਨਹੀਂ ਹੁੰਦਾ, ਉਹਨਾਂ ਨੂੰ ਤੁਸੀਂ ਦੇਖੋ, ਤੁਸੀਂ ਵਾਰਡ ਮੇਰੇ ਨਾਲ ਪਹਿਲਾਂ ਵੀ ਚੈੱਕ ਕੀਤੇ ਆ, ਏਸੀ ਵਾਰਡ ਹੈ ਹਰ ਤੇ ਹਰ ਵਾਰਡ 'ਚ ਫਰਿੱਜ ਲੱਗਾ, ਐਲ ਈ ਡੀਆਂ ਲੱਗੀਆਂ ਹੋਈਆਂ।
ਹੂੰ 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 ਹੂੰ
ਇਹ ਪ੍ਰਭੂ ਕਿਰਪਾ ਹੈ, ਇਹ ਅਸੀਂ ਇਹਦੇ 'ਚ ਕੁਛ ਨਹੀਂ ਕਰਦੇ, ਇਹ ਪਰਮਾਤਮਾ ਨੇ ਸਾਨੂੰ ਆਸਰਾ ਦਿੱਤਾ ਤੇ ਅਸੀਂ ਇਹਨਾਂ ਦੀ ਸੇਵਾ ਕਰਦੇ।
ਜੀ ਆਪਾਂ ਨਾਲ ਨਾਲ ਥੋੜਾ ਗੇੜਾ ਵੀ ਲਾਵਾਂਗੇ। ਮੈਂ ਥੋੜਾ ਜਾਣਨਾ ਚਾਹਾਂਗਾ ਕਿ ਕਦੋਂ ਤੋਂ ਸ਼ੁਰੂ ਹੋਇਆ ਇਹ ਆਸ਼ਰਮ?
ਇਹ ਜਿਹੜਾ ਹੈਗਾ ਉੱਨੀ ਸੌ ਚੁਰੰਜਾ ਦਾ ਚੱਲਦਾ, ਲੇਕਿਨ ਜਿਹੜੀ ਇਹਦੀ ਡਿਵੈਲਪਮੈਂਟ ਹੋਈ ਹੈ ਦੋ ਹਜ਼ਾਰ ਦੋ ਤੋਂ, ਜਦੋਂ ਮੈਨੂੰ ਸੇਵਾਦਾਰੀ ਇਹਦੀ ਮਿਲੀ ਹੈ, ਮੁੱਖ ਸੇਵਾਦਾਰੀ ਦਾ ਮੌਕਾ ਮਿਲਿਆ, ਉਦੋਂ ਤੋਂ ਹੈ।
ਜੀ ਜੀ ਜੀ
ਦੇਖੋ, ਗੱਲ ਇਹ ਹੈ ਕਿ ਸੇਵਾ ਤਾਂ ਜਿਹੜੇ ਮੇਰੇ ਤੋਂ ਪਹਿਲਾਂ ਵੀ ਸੀ ਉਹ ਵੀ ਕਰਦੇ ਸੀ, ਲੇਕਿਨ ਹਰ ਆਦਮੀ ਦੀ ਸੋਚ ਆਪਣੀ ਹੁੰਦੀ ਹੈ।
ਜੀ ਜੀ
ਸਾਡੀ ਜਿਹੜਾ ਸੋਚ ਹੈ ਕਿ ਅਸੀਂ ਆਪਣੇ ਆਪ ਨੂੰ ਇਹ ਸਮਝਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਇਹਨਾਂ ਦੀ ਸੇਵਾ ਲਈ ਭੇਜਿਆ।
ਹੂੰ
ਅਸੀਂ ਕੋਈ ਇਹਦੇ 'ਚ ਸਾਡੇ ਤੁਸੀਂ ਚੇਅਰਮੈਨ ਕਹਿ ਲਓ, ਜੋ ਮਰਜ਼ੀ ਕਹਿ ਲਓ, ਤੁਸੀਂ ਮੈਨੂੰ ਪੀਐਨ ਵੀ ਕਹਿ ਲਓ ਨਾ, ਮੈਨੂੰ ਉਹ ਵੀ ਕਬੂਲ ਹੈ।
ਜੀ। ਤੁਸੀਂ ਨਾ ਇੱਕ ਸ਼ਬਦ ਕਿਹਾ ਸੀ ਕਿ ਜਿਨ੍ਹਾਂ ਨੂੰ ਘਰੇ ਪੱਖਾ ਚਲਾਉਣ ਦੀ ਇਜਾਜ਼ਤ ਨਹੀਂ ਹੈ, ਜਿਨ੍ਹਾਂ ਨੂੰ ਪਾਣੀ ਪੀਣ ਦੀ ਇਜਾਜ਼ਤ ਨਹੀਂ ਹੈ, ਉਹ ਬਜ਼ੁਰਗ ਜਿਨ੍ਹਾਂ ਦੇ ਬੱਚੇ ਚੰਗੇ ਸੈਟਲ ਵੀ ਨੇ, ਪਰ ਉਹ ਬੱਚੇ ਪੇਰੈਂਟਸ ਨੂੰ, ਬਜ਼ੁਰਗਾਂ ਨੂੰ ਇੱਥੇ ਛੱਡ ਜਾਂਦੇ ਆ। ਇਹ ਕੀ ਸਾਰਾ ਦਸਤੂਰ ਚੱਲ ਪਿਆ?
ਦੇਖੋ, ਗੱਲ ਹੈ ਇਹ ਜਿਹੜਾ ਸਿਸਟਮ ਵੈਸਟਰਨ ਕਲਚਰ ਚੱਲ ਪਿਆ, ਕੋਈ ਆਦਮੀ ਆਪਣੇ ਬਜ਼ੁਰਗਾਂ 'ਚ ਰਹਿ ਕੇ ਖੁਸ਼ ਹੀ ਨਹੀਂ, ਨਾ ਸੇਵਾ ਕਰਕੇ ਖੁਸ਼ ਹੈ।
ਹੂੰ
ਔਰ ਮੇਰੇ ਮੇਰੇ ਮੁਤਾਬਕ ਜੇ ਤੁਸੀਂ ਬਜ਼ੁਰਗ ਦੀ ਸੇਵਾ ਨਹੀਂ ਕੀਤੀ ਤੇ ਤੁਹਾਨੂੰ ਰੱਬ ਦੀ ਵੀ ਸੇਵਾ ਕਰਨ ਦਾ ਕੋਈ ਲਾਭ ਨਹੀਂ ਮਿਲਣਾ। ਬਜ਼ੁਰਗ ਦੀ ਸੇਵਾ ਕਰ ਲਓ, ਤੁਹਾਨੂੰ ਸਭ ਕੁਝ ਮਿਲ ਜਾਣਾ। ਅੱਜ ਦੇਖੋ ਇਹ ਲੋਕ ਤੁਸੀਂ, ਜੇ ਇਹਨਾਂ ਦਾ ਸਹਾਰਾ ਅਸੀਂ ਨਾ ਹੋਈਏ, ਇਹਨਾਂ ਨੂੰ ਕੌਣ ਜਾਣਦਾ? ਤੁਸੀਂ ਦੇਖੋ ਸੜਕ ਤੋਂ ਜਿਹੜਾ ਬਾਹਰ ਤੁਸੀਂ ਗਊਸ਼ਾਲਾ ਦੇਖੋ, ਜਿਹੜੀ ਸੜਕ ਤੇ ਬਾਹਰ ਗਊ ਹੈ ਉਹਨੂੰ ਲੋਕ ਸੋਟੀਆਂ ਮਾਰਦੇ ਆ, ਇੱਥੇ ਗਊ ਨੂੰ ਪੂਜਦੇ ਆ। ਫਰਕ ਕੀ ਹੈ ਇੱਕ ਸੜਕ ਦਾ ਜਾਂ ਹੁਣ ਸਾਂਭਣ ਵਾਲੇ ਅਸੀਂ, ਪਰਮਾਤਮਾ ਨੇ ਸਾਨੂੰ ਸ਼ਕਤੀ ਦਿੱਤੀ, ਅਸੀਂ ਇਹ ਸਾਂਭਦੇ ਹਾਂ। ਜੋ ਵੈਸਟਰਨ ਕਲਚਰ ਹੈਵੀ ਹੋ ਗਿਆ, ਹਰ ਬੱਚਾ ਕਹਿੰਦਾ ਮੈਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ। ਉਹ ਦੂਸਰਾ ਜਿਹੜਾ ਟ੍ਰੈਂਡ ਬਾਹਰ ਜਾਣ ਦਾ ਚੱਲ ਪਿਆ, ਤੇ ਬਾਪੂ ਤਾਂ ਇਕੱਲਾ ਹੀ ਇੱਥੇ, ਉਹਦਾ ਕੋਈ ਗਲਾ ਘੁੱਟ ਕੇ ਮਾਰ ਜਾਊ, ਅਗਲਾ ਕਹਿੰਦੇ ਉਹ ਆਸ਼ਰਮ ਹੀ ਛੱਡ ਜਾਓ ਕਿ ਕਮ ਸੇ ਕਮ ਰੋਟੀ ਤਾਂ ਖਾਓ। ਅਸੀਂ ਹੁਣ ਸਾਡੇ ਵੀ ਅਸੀਂ ਇਹਨੂੰ ਫੈਸਿਲਿਟੀ ਪੂਰੀ ਪ੍ਰੋਵਾਈਡ ਕਰਦੇ ਹਾਂ। ਇਹ ਸਾਰਾ ਜਿਹੜਾ ਸਹਿਯੋਗ ਹੈ ਇਹ ਦਾਨੀਆਂ ਦਾ। ਅਗਰ ਦਾਨੀ ਲੋਕ ਸਾਨੂੰ ਪੈਸਾ ਨਾ ਦੇਣ ਤੇ ਅਸੀਂ ਥੋੜ੍ਹਾ ਕਰ ਸਕਦੇ, ਪ੍ਰੋਵਾਈਡ ਕਰ ਸਕਦੇ, ਆਪਣੇ ਕੋਲ ਕਿੰਨਾ ਕੁ ਕਰ ਲਊਗਾ। ਇਸ ਕਰਕੇ ਸਾਰਿਆਂ ਤੋਂ ਪਹਿਲਾਂ ਮੈਂ ਉਹ ਦਾਨੀਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਨੂੰ ਮੌਕੇ ਸਿਰ ਹਰ ਚੀਜ਼ ਦਾ ਫਾਇਦਾ ਦਿੰਦੇ ਆ।
ਬਾਹਰ ਜਾਣ ਦਾ ਜਦੋਂ ਟ੍ਰੈਂਡ ਹੋਇਆ, ਖਾਸ ਕਰਕੇ ਪਿਛਲੇ ਦਸ ਬਾਰਾਂ ਸਾਲਾਂ ਤੋਂ, ਉਸ ਤੋਂ ਬਾਅਦ ਪੰਜਾਬ 'ਚ ਆਸ਼ਰਮ ਵੀ ਬਹੁਤ ਵੱਧ ਗਏ।
ਆਸ਼ਰਮ ਜਿਹੜੇ ਵਧੇ ਉਹ ਪੇਡ ਹੈ, ਇਹ ਫ੍ਰੀ ਹੈ ਜੀ ਬਿਲਕੁਲ।
ਹੂੰ ਹੂੰ
ਇੱਥੇ ਲੋਕਾਂ ਦਾ ਜਿਹੜੇ ਉਹ ਪੇਡ ਤਾਂ ਦੇਖੋ, ਜਿਹੜਾ ਜਿਹੜੇ ਬੱਚੇ ਜਿਹਦੇ ਬਾਹਰ ਹੈ ਜਾਂ ਜਿਹੜੇ ਅਫਸਰਾਂ ਆ, ਜਿਹਨੂੰ ਪੱਚੀ ਤੀਹ ਚਾਲੀ ਹਜ਼ਾਰ ਰੁਪਈਆ ਮਹੀਨਾ ਖਰਚ ਸਕਦੇ, ਉਹ ਤਾਂ ਰਹਿ ਸਕਦੇ। ਜਿਹੜੇ ਬੰਦੇ ਕੋਲ ਪੈਸਾ ਹੀ ਹੈ, ਜਿਹਨੂੰ ਘਰ ਦੇ ਬੱਚਿਆਂ ਨੇ ਕੱਢ ਦਿੱਤਾ, ਉਹ ਕਿੱਥੇ ਰਹੂਗਾ?
ਹੂੰ
ਇਹ ਫ੍ਰੀ ਹੈ ਜੀ ਬਿਲਕੁਲ, not even a single penny ਨਹੀਂ ਅਸੀਂ ਕੋਈ ਲੈਂਦੇ। ਚਾਹੇ ਸਾਨੂੰ ਕਰੋੜ ਰੁਪਈਆ ਵੀ ਕੋਈ ਕਵੇ ਮੇਰਾ ਬੰਦਾ ਦਾਖਲ ਕਰ ਲਓ, ਮੈਂ ਨਹੀਂ ਕਰਦਾ। ਕਰਾਂਗੇ ਤਾਂ ਫ੍ਰੀ ਕਰਾਂਗੇ। ਤੈਨੂੰ ਇੱਛਾ ਤੇਰੀ ਸੇਵਾ ਕਰਨ ਦੀ, ਤੂੰ ਬਾਅਦ ਚ ਕਰ ਦੇਈ, ਲੇਕਿਨ at the at the spot admission ਵੇਲੇ ਅਸੀਂ ਕੋਈ ਪੈਸਾ ਨਹੀਂ ਲੈਂਦੇ।
ਹੂੰ ਅੱਛਾ, ਕਈ ਤਾਂ ਸਹਿਮਤੀ ਨਾਲ ਛੱਡ ਕੇ ਜਾਂਦੇ ਹੋਣੇ ਆ ਬਜ਼ੁਰਗਾਂ ਨੂੰ।
ਹਾਂਜੀ। ਹਾਂ, ਸਹਿਮਤੀ ਜਿਹੜੇ ਦੇਖੋ ਗੱਲ ਇਹ ਆ ਕਿ ਪਹਿਲਾਂ ਅਸੀਂ ਉੱਦਾਂ ਹੀ ਕਰ ਲੈਂਦੇ ਸੀ, ਫਿਰ ਕੋਈ ਕੇਸ ਜਿਹਾ ਇੱਦਾਂ ਦਾ ਹੋ ਗਿਆ ਹਾਈ ਕੋਰਟ 'ਚ, ਕਿਉਂਕਿ ਸਾਨੂੰ ਇੱਦਾਂ ਕੋਈ ਪੇਸ਼ੈਂਟ ਅਸੀਂ ਦਾਖਲ ਕਰ ਲਿਆ, ਜਿਹੜਾ ਆਇਆ ਉਹਨੇ ਜਾਣਾ, ਉਹਦੀ ਡੈਥ ਹੋ ਗਈ, ਅਸੀਂ ਉਹਦਾ ਸੰਸਕਾਰ ਕਰ ਦਿੱਤਾ। ਛੇ ਮਹੀਨੇ ਬਾਅਦ ਉਹਨੇ ਹਾਈ ਕੋਰਟ ਸਾਡੇ ਦੇ ਖਿਲਾਫ ਰਿਟ ਲਾਤੀ ਕਿ ਮੇਰੇ ਬਾਪ ਦਾ ਸੰਸਕਾਰ ਇਹਨੇ ਬਗੈਰ ਪੁੱਛਿਓ ਕਰ ਦਿੱਤਾ। ਉਹ ਬਗੈਰ ਪੁੱਛਿਓ ਸਾਡੇ ਕੋਲ ਕੋਈ ਇਤਲਾਹ ਹੀ ਨਹੀਂ ਸੀ, ਉਹਦਾ ਕੋਈ ਐਡਰੈਸ ਨਹੀਂ ਸੀ, ਕੋਈ ਸਾਡੇ ਕੋਲ ਪਤਾ ਨਹੀਂ ਸੀ, ਸੜਕ 'ਤੇ ਆ ਗਿਆ, ਅਸੀਂ ਰੱਖ ਲਿਆ। ਹੁਣ ਜਿਹੜਾ ਸਿਸਟਮ ਅਸੀਂ ਜਿਹੜਾ ਕੀਤਾ ਕਿ ਜਦੋਂ ਤੁਸੀਂ ਬੰਦਾ ਤੁਹਾਡੇ ਅਸੀਂ ਦਾਖਲ ਕਰਦੇ, ਜਿਹੜਾ ਸਹਿਮਤੀ ਨਾਲ ਆਉਂਦੇ ਆ, ਉਹਨਾਂ ਦੇ ਇੱਕ ਪਰਫਾਰਮਾ ਭਰਵਾਈ ਦਾ, ਉਹਦੇ 'ਚ ਉਹਦਾ I D, ਉਹਦੇ ਘਰਦਿਆਂ ਦੀ I D, ਉਹਦੇ ਬੱਚਿਆਂ ਦੀ I D, ਕਿੰਦੀ case of death, ਅਸੀਂ ਉਹਨਾਂ ਨੂੰ ਇੰਟੀਮੇਟ ਕਮ ਸੇ ਕਮ ਕਰ ਸਕਦੀ। ਲੇਕਿਨ ਪਚਾਨਵੇਂ ਪਰਸੈਂਟ ਲੋਕ ਜਦੋਂ ਇੰਟੀਮੇਟ ਕਰਦੇ ਆ, ਉਹ ਕਹਿੰਦੇ ਕਪੂਰ ਸਾਹਿਬ ਸੰਸਕਾਰ ਵੀ ਤੁਸੀਂ ਕਰਦੇ ਹੋ।
ਮਤਲਬ ਇੱਥੋਂ ਤੱਕ ਇਨਸਾਨੀਅਤ ਜਿਹੜੀ ਹੈਗੀ ਹੈ ਗਿਰ ਚੁੱਕੀ ਆ ਵੀ ਉਹ ਸੰਸਕਾਰ ਤੇ ਵੀ ਨਹੀਂ ਆਉਂਦੇ।
ਇੱਥੋਂ ਤੋਂ ਗਿਰ ਚੁੱਕੇ, ਗਿਰ ਚੁੱਕੀ ਹੈ। ਮੈਂ ਸੰਸਕਾਰ ਤੇ ਆਉਂਦੇ ਕਿ ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਤੁਸੀਂ ਸੰਸਕਾਰ ਕਰਦੇ, ਔਰ ਅਸੀਂ ਇਹਨਾਂ ਦਾ ਸੰਸਕਾਰ ਜਿਹੜਾ ਪੂਰਾ ਵਿਧੀ ਪੂਰਵਕ, ਕਿਉਂਕਿ ਜਿਹੜਾ ਕੋਟ ਕਿਸ਼ਨ ਚੰਦ ਦਾ ਸ਼ਮਸ਼ਾਨ ਘਾਟ ਦਾ ਓਲਡ ਸ਼ਮਸ਼ਾਨ ਘਾਟ ਦਾ ਸੀ, ਉਹ ਸਭ ਨਾਲੋਂ ਵੱਡਾ, ਔਰ ਮਾਈ ਸੈਲਫ ਉੱਥੇ ਮੈਂ ਉੱਥੇ ਮੈਨੇਜਿੰਗ ਡਾਇਰੈਕਟਰ ਆਪਣਾ ਹੈਗਾ ਜੀ।
ਜੀ।
ਤੇ ਦੂਸਰੀ ਗੱਲ, ਇਹਨਾਂ ਦੇ ਅਸੀਂ ਪੂਰੀ ਬਕਾਇਦਾ ਲੱਕੜ ਪਾਣੀ ਹੈ। ਮੰਨ ਲਓ ਸ਼ਾਮ ਨੂੰ ਛੇ ਵਜੇ ਸੰਸਕਾਰ ਆ ਜਾ ਡੈਥ ਹੁੰਦੀ ਹੈ, ਅਸੀਂ ਡੈੱਡ ਬੋਡੀ ਇੱਥੇ ਨਹੀਂ ਰੱਖਦੇ, ਇਹ ਡੈੱਡ ਬੋਡੀ ਜਾ ਕੇ ਉੱਥੇ ਮੋਰਚਰੀ ਚਲੇ ਜਾਂਦੀ।
ਹੂੰ
ਮੋਰਚਰੀ ਦਾ ਲੋਕਾਂ ਨੂੰ ਮੀਨਿੰਗ ਨਹੀਂ ਪਤਾ ਸੀ, ਉਦੋਂ ਦੀ ਮੋਰਚਰੀ ਲਵਾਈ ਹੋਈ ਹੈ।
ਹੂੰ
ਉੱਥੇ ਦੂਸਰੇ ਦਿਨ ਅਸੀਂ ਉੱਥੋਂ ਆਪਣਾ ਕੱਢ ਕੇ ਉਹਦਾ ਸੰਸਕਾਰ ਕਰਦੇ ਆ। ਪੂਰੀ ਲੱਕੜ, ਇਹ ਨਹੀਂ ਪਾੜੀ ਕਿ ਲਵਾਰਸ, not is ਲਵਾਰਸ, ਇਹ ਵੀ ਸਾਡੇ ਮਾਤਾ ਪਿਤਾ ਹੀ ਪਰਿਵਾਰ ਦੇ ਸਦੱਸਿਆ ਹੈ, ਔਰ ਪੂਰਾ ਵਿਧੀ ਪੂਰਵਕ ਸੰਸਕਾਰ ਕਰਨਾ।
ਪਰਿਵਾਰ ਦੇ।
ਉਹ ਤੋਂ ਬਾਅਦ ਚੌਥੇ ਵਾਲੇ ਦਿਨ ਇਹਨਾਂ ਦੇ ਅਸਥ ਚੁਗਣੇ ਆ, ਉੱਥੇ ਰੱਖ ਦੇਣੇ ਆ। ਜਦੋਂ ਕੋਈ ਸਾਲ 'ਚ ਜਾਂ ਹੁਣ ਜਿੱਦਾਂ ਚੰਦਰ ਗ੍ਰਹਿਣ ਆਇਆ ਸੀ ਪਿੱਛੇ ਹਫ਼ਤਾ ਹੋਇਆ, ਅਸੀਂ ਬਾਈ ਜਿਹੜੇ ਨਾ ਉੱਥੇ ਜਿਹੜੀਆਂ ਅਸਥੀਆਂ ਸੀ ਉਹ ਵਿਸਰਜਨ ਕਰਕੇ ਆਏ ਹਰਿਦੁਆਰ। ਉੱਥੋਂ ਰੈੱਡ ਕਰਾਸ ਸਾਡੀ ਗੱਡੀ ਆਪਣੀ ਹੈਗੀ ਆ, ਐਂਬੂਲੈਂਸ ਆ, ਉਹ ਜਾਂਦੀਆਂ ਉੱਥੇ ਅਸਥੀ ਗੰਗਾ ਜੀ ਜਾ ਕੇ ਅਸਥੀ ਵਿਸਰਜਨ ਕਰੀਦਾ। ਉੱਥੋਂ ਬਾਅਦ ਉੱਥੇ ਜਾਪਣ ਕਰਾ ਕੇ ਆਉਂਦੇ ਆ ਕਿ ਤਾਂ ਕਿ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਇਹ ਸਾਡਾ ਫਰਜ਼ ਹੈ।
ਨਵੀਂ ਪੀੜ੍ਹੀ ਦੁਨਿਆਵੀ ਲੋੜਾਂ, ਪੈਸੇ ਦੇ ਪਿੱਛੇ, ਕਾਰਾਂ ਕੋਠੀਆਂ ਦੇ ਪਿੱਛੇ ਇੰਨਾ ਜ਼ਿਆਦਾ ਗਲਤਾਨ ਹੋ ਗਈ ਵੀ ਉਹ ਬਜ਼ੁਰਗਾਂ ਨੂੰ ਤਾਂ ਭੁੱਲ ਹੀ ਗਈ, ਆਸ਼ਰਮਾਂ 'ਚ ਛੱਡਤਾ, ਉਹਨਾਂ ਦੇ ਸੰਸਕਾਰ ਜਾਂ ਉਹਨਾਂ ਦੀਆਂ ਆਖਰੀ ਕ- ਰਸਮਾਂ ਵੇਲੇ ਵੀ ਨਹੀਂ ਪਹੁੰਚ ਪਾਉਂਦੀ।
ਨਹੀਂ ਪਹੁੰਚਣਾ ਗੱਲ ਜਦੋਂ ਤੁਸੀਂ ਦੇਖੋ ਜਿਹੜਾ ਛੱਡ ਹੀ ਗਿਆ ਉਹ ਉਹ ਆਪਣੇ ਕੋਲੋਂ ਬੁਲਾ ਲਾ ਗਿਆ, ਉਹ ਕਹਿੰਦਾ ਠੀਕ ਹੈ ਯਾਰ ਮੈਂ ਛੱਡਿਆ ਹੈ, ਗੱਲ ਮੁੱਕੀ ਦੀ, ਇਹਨਾਂ ਦੀ ਡਿਊਟੀ ਹੈ।
ਹੂੰ
ਲੇਕਿਨ ਅਸੀਂ ਇਹਨਾਂ ਨੂੰ ਪਰਿਵਾਰ ਦੇ ਸਦੱਸਿਆ ਵਕਤ ਡਿਊਟੀ ਟਰੀਟ ਕਰਦੇ ਆ। ਔਰ ਅਗਰ ਦੇਖੋ ਇਲਾਜ ਦੇਖੋ ਅਸੀਂ ਬੰਦਾ ਨਹੀਂ ਜਾਣ ਦਿੰਦੇ। ਹੁਣ ਜਦੋਂ ਕੁਦਰਤੀ ਉਹਦੀ ਮੌਤ ਆ ਗਈ ਤਾਂ ਉਹਨੂੰ ਮੈਂ ਨਹੀਂ ਰੋਕ ਸਕਦਾ। ਇਹਦੇ ਨਾਲ ਸਾਡੇ ਕੋਲ ਗਊਸ਼ਾਲਾ ਹਸਪੀਟਲ ਅਸੀਂ ਬਣਾਇਆ ਹੋਇਆ ਮੇਰੇ ਪਿਤਾ ਜੀ ਦੇ ਨਾਂ ਦਾ, ਲਾਲਾ ਰਾਮ ਕਿਸ਼ੋਰ ਕਪੂਰ ਵਿਕਲਾਂਗ ਸਹਾਇਤਾ ਟਰਸਟ ਹੈ, ਉਹਦੇ ਸਾਰੀ ਫੈਸਿਲਿਟੀ ਹੈ। ਜਿਹੜਾ ਇਹ ਇਹਨਾਂ ਦੀ ਮੈਡੀਕਲ ਫੈਸਿਲਿਟੀ ਹੈ ਜਿਹੜੇ ਇਨਮੇਟ ਸਾਡੇ, ਉਹ ਟੈਗੋਰ ਹਸਪੀਟਲ ਵਾਲੇ ਡਾਕਟਰ ਵਿਜੇ ਮਹਾਜਨ ਜੀ ਪ੍ਰੋਵਾਈਡ ਕਰਦੇ ਆ।
ਜੀ ਜੀ
ਉਹ ਜਿਹੜਾ ਸਾਡਾ ਆਸ਼ਰਮ ਦਾ ਇਨਮੇਟਸ ਆ, ਸਾਡੇ ਜਦੋਂ ਹਸਪਤਾਲ ਜਾਂਦਾ ਉਹਦਾ not even a single penny ਨਹੀਂ ਲੱਗਦੀ, ਨਾ ਉਹਦੀ ਪਰਚੀ ਬਣਦੀ ਆ, ਨਾ ਉਹਦੀ ਦਵਾਈ ਦਾ ਪੈਸਾ ਲੱਗਦਾ, ਨਾ ਉਹਦਾ ਹਸਪੀਟਲਾਈਜੇਸ਼ਨ ਚਾਰਜਸ ਲੱਗਦਾ।
ਹੂੰ ਜੀ।
ਤੇ ਇਹ ਤੋਂ ਬਾਅਦ ਤਾਂ ਪ੍ਰਭੂ ਹੁਣ ਇਹ ਪ੍ਰਮਾਤਮਾ ਹੀ ਜਾਣਦਾ ਜੀ ਜੋ ਅਸੀਂ ਕਰਦੇ ਹਾਂ।
ਮੈਂ ਜਦੋਂ ਕਮਿਸ਼ਨਰ ਸਾਹਿਬ ਨਾਲ ਆਪਾਂ ਗੇੜਾ ਲਾ ਰਹੇ ਸੀ, ਮੈਂ ਵੇਖ ਰਿਹਾ ਸੀ, ਤੁਸੀਂ ਦੱਸ ਰਹੇ ਸੀ, ਉਹਨਾਂ ਨੂੰ ਜਾਣਕਾਰੀ ਦੇ ਰਹੇ ਸੀ ਕਿ ਵਿੱਚ ਤਾਂ ਕਈ ਚੰਗੇ ਲੀਡਰਾਂ ਦੇ, ਮੰਤਰੀਆਂ ਦੇ ਰਿਸ਼ਤੇਦਾਰ ਨੇ।
ਹੈਗੇ ਰਿਸ਼ਤੇਦਾਰ, ਹਾਂ ਹੈਗੇ ਆ ਜੀ। ਦੇਖੋ ਚੰਗਾ ਮਾੜਾ ਤਾਂ ਹਰ ਤਰ੍ਹਾਂ ਦਾ ਹੀ ਬੰਦਾ, ਬੜੇ ਬੜੇ ਚੰਗੇ ਲੋਕ। ਇੱਕ ਲੇਡੀਜ਼ ਆ ਸਾਡੇ ਕੋਲ, ਉਹਦੇ ਉਹਦੇ ਮੁੰਡੇ ਨੇ ਦਸ ਬਾਰਾਂ ਕਰੋੜ ਰੁਪਏ ਦਾ ਫਰਾਡ ਕੀਤਾ। ਉਹ ਅਮਰੀਕਾ ਵਾ, ਇੱਥੇ ਛੱਡ ਕੇ ਪੁਲਿਸ ਇੱਥੇ ਆ ਗਈ। ਲੇਕਿਨ ਅਸੀਂ ਪ੍ਰਭੂ ਦੀ ਕਿਰਪਾ, ਮੈਂ ਕਿਹਾ ਜੀ ਇੱਥੇ ਨਹੀਂ ਤੁਸੀਂ ਲਿਜਾ ਸਕਦੇ, ਇਹ ਸਾਡੇ ਤੋਂ ਬਾਹਰ ਚੱਲ ਜਾਵੇ ਤੁਸੀਂ ਲੈ ਜਾਓ, ਆਸ਼ਰਮ 'ਚੋਂ ਤੁਸੀਂ ਇਹਨੂੰ ਨਹੀਂ ਲਿਜਾ ਸਕਦੇ। ਅਸੀਂ ਸਾਰਾ ਉਹਦਾ ਸਿਸਟਮ ਬਣਾ ਦਿੱਤਾ। ਔਰ ਉਹ ਉਹ ਵੀ ਕਹਿੰਦੀ ਜੀ ਮੈਂ ਜਦੋਂ ਜਾਊਗੀ ਤੁਹਾਨੂੰ ਬਾਹਰ ਪੈਸੇ ਦਊਗੇ, ਸਾਨੂੰ ਕੋਈ ਪੈਸੇ ਦੀ ਲਾਲਚ ਨਹੀਂ, ਅਸੀਂ ਤਾਂ ਸਿਰਫ ਇਸ ਕਰਕੇ ਕਿ ਤੁਸੀਂ ਸਾਡੇ ਆਸ਼ਰਮ 'ਚ ਰਹਿੰਦੇ ਹੋ ਔਰ ਸਾਡੇ ਪਰਿਵਾਰ ਦੇ ਸਦੱਸਿਆ ਹੋ, ਜੇ ਤੁਹਾਨੂੰ ਤਕਲੀਫ ਹੋਊਗੀ ਤਾਂ ਮੈਨੂੰ ਵੀ ਤਕਲੀਫ ਹੈ। ਇਸ ਕਰਕੇ ਜੇ ਪ੍ਰਭੂ ਨੇ ਸ਼ਕਤੀ ਦਿੱਤੀ ਹੈ ਤਾਂ ਤੁਹਾਡੀ ਮੈਂ ਤਕਲੀਫ ਦਾ ਨਿਵਾਰਨ ਕਰ ਦਿੱਤਾ।
ਤੁਸੀਂ ਵੀ ਬਹੁਤ ਸਾਰੇ ਆਪਣੇ ਬਿਜ਼ਨਸ ਨਾਲ, ਵਪਾਰ ਨਾਲ, ਜੌਬ ਨਾਲ ਜੁੜੇ ਹੋਵੋਗੇ, ਤੇ ਇੱਥੇ ਕਿੰਨੇ ਘੰਟੇ ਬਿਤਾਉਂਦੇ ਹੋ?
ਦੇਖੋ ਇਹ ਲਾਈਫ ਹੈ, ਹੁਣ ਤਾਂ ਲਾਈਫ ਹੀ ਇਸੇ ਕੰਮ 'ਚ ਲੱਗੀ ਹੋਈ ਹੈ, ਸਾਰਾ ਦਿਨ ਹੀ ਇਹ ਕੰਮ ਹੈ। ਜੇ ਉੱਥੇ ਅਸੀਂ ਆਪਣੇ ਬਿਜ਼ਨਸ 'ਚ ਵੀ ਬੈਠਦੇ ਹਾਂ ਤਾਂ ਸੋਚ ਇਹੀ ਹੈ ਇਹ ਚੱਲੂ ਕਿੱਦਾਂ। ਦੇਖੋ ਲੱਖ ਡੇਢ ਲੱਖ ਰੁਪਏ ਰੋਜ਼ ਦਾ ਖਰਚਾ ਬਹੁਤ ਬੜੀ ਰਕਮ ਹੁੰਦੀ ਹੈ,
ਲੱਖ ਡੇਢ ਲੱਖ ਇੱਕ ਦਿਨ ਦਾ ਖਰਚਾ ਜੀ।
ਇੱਕ ਦਿਨ ਦਾ ਖਰਚਾ ਭਾਈ ਸਾਹਿਬ। ਤੇ ਤੁਸੀਂ ਦੇਖੋ ਕਿ ਜੇ ਲੱਖ ਵੀ ਲਾ ਲਈਏ ਤੇ ਤਿੰਨ ਕਰੋੜ ਪੈਂਹਠ ਲੱਖ ਰੁਪਈਆ ਸਾਲ ਦਾ ਵਾਧਾ।
ਤੇ ਸਾਨੂੰ ਪ੍ਰਭੂ ਇਹਦੇ ਨਾਲੋਂ ਜ਼ਿਆਦਾ ਪੈਸੇ ਭੇਜਦਾ।
ਹੂੰ
ਸਾਡਾ ਕੋਈ ਸਾਰਾ ਡੋਨੇਸ਼ਨ ਕਾਫੀ ਜ਼ਿਆਦਾ, ਇਹ ਡੋਨੇਸ਼ਨ ਮਿਲਦੀ ਤਾਂ ਤਾਂ ਇਹ ਗੱਡੀ ਚੱਲਦੀ ਹੈ।
ਹੂੰ
ਅਗਰ ਡੋਨੇਸ਼ਨ ਸਾਨੂੰ ਨਾ ਦੇਣ ਲੋਕ ਤੇ ਇਹ ਚੱਲ ਹੀ ਨਹੀਂ ਸਕਦਾ, ਇਹ ਮਰ ਜਾਣ ਲੋਕ। ਉਹ ਇਸ ਕਰਕੇ ਲੋਕ ਸਾਨੂੰ ਦਿੰਦੇ ਆ, ਉਹਨਾਂ ਨੂੰ ਯਕੀਨ ਆ ਸਾਡੇ ਤੇ, ਇਸ ਕਰਕੇ ਸਾਨੂੰ ਪੈਸੇ ਦਿੰਦੇ ਆ।
ਹੂੰ ਰੂਹ ਨੂੰ ਵੀ ਇੱਕ ਸਕੂਨ ਜਿਹਾ ਰਹਿੰਦਾ ਹੋਵੇਗਾ ਜਦੋਂ ਸਵੇਰੇ ਉੱਠਦੇ ਹੋਵੋਗੇ ਵੀ ਪਹਿਲਾਂ ਆਸ਼ਰਮ ਚੱਲੀਏ।
ਤੇ ਰੂਹ ਨਾਲ ਸਕੂਨ ਹੋਣਾ ਹੀ ਹੈ। ਦੇਖੋ ਗੱਲ ਇਹ ਹੈ ਕਿ ਜਿਹੜਾ ਤੁਸੀਂ ਚੰਗਾ, ਜਦੋਂ ਤੁਸੀਂ ਤੁਸੀਂ ਚੰਗਾ ਕੰਮ ਕਰੋਗੇ, ਤੁਹਾਡੀ ਆਤਮਾ ਨੂੰ ਸ਼ਾਂਤੀ, ਸ਼ਾਂਤੀ ਤਾਂ ਤੁਹਾਡੀ ਆਤਮਾ ਨੂੰ ਵੀ। ਦੂਸਰੀ ਜਿਹੜੀ ਲੋਕ ਤੁਹਾਨੂੰ ਬਸ ਦੁਆ ਦਿੰਦੇ ਆ, ਉਹਦਾ ਕੋਈ ਮੁੱਲ ਨਹੀਂ ਹੈਗਾ। ਆਪਾਂ ਅਫਸਰਾਂ ਕੋਲ ਜਾਂਦੇ ਹਾਂ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਤਰਸੇਮ ਕਪੂਰ ਜੀ ਆ, ਅਗਲਾ ਉੱਠ ਕੇ ਖੜ੍ਹਾ ਹੋ ਕੇ ਕਹਿੰਦਾ, ਕਪੂਰ ਸਾਹਿਬ ਸੇਵਾ ਦੱਸੋ ਕੀ ਹੈ।
ਹੂੰ
ਇੱਕ ਕੋਈ ਆਸ਼ਰਮ ਹੋਵੇ ਜਾਂ ਸਾਡਾ ਕੋਈ ਕੋਈ ਵੀ ਕੰਮ ਹੋਵੇ, ਬਿਜ਼ਨਸ ਆ, not even a single penny ਨਹੀਂ ਲੱਗਦੀ, ਨਾ ਉਹ ਟੈਲੀਫੋਨ 'ਤੇ ਕੰਮ ਹੁੰਦੇ ਆ। ਇਹ ਪ੍ਰਭੂ ਕਿਰਪਾ ਹੁੰਦੀ ਸਾਰੀ।
ਜਿਸ ਤਰ੍ਹਾਂ ਮੈਂ ਕੁਛ ਵਿਅਕਤੀਆਂ ਦੀ ਹਾਲਤ ਵੇਖ ਰਿਹਾ ਸੀ, ਉਹ ਤੁਰ ਨਹੀਂ ਸਕਦੇ ਜਾਂ ਉਹਨਾਂ ਨੂੰ ਪਤਾ ਨਹੀਂ, ਮੂੰਹ ਚੋਂ ਥੁੱਕ ਗਿਰ ਗਿਆ ਰਿਹਾ ਨਾ, ਇਹੋ ਜਿਹੇ ਪਰਿਵਾਰਕ ਮੈਂਬਰਾਂ ਨੂੰ ਪਰਿਵਾਰਕ ਮੈਂਬਰ ਵੀ ਲਾਹ ਦਿੰਦੇ ਆ, ਜਿਵੇਂ ਤੁਸੀਂ ਕਿਹਾ ਵੀ ਲਾਹ ਦਿੰਦੇ ਆ ਹੈ ਨਾ, ਵੀ ਯਾਰ ਸਾਥੋਂ ਨਹੀਂ ਸਾਂਭਿਆ ਜਾਂਦਾ, ਉਹਨਾਂ ਤੋਂ ਜਿਹੜਾ ਹੈਗਾ ਚੰਗਾ ਨਹੀਂ ਫੀਲ ਕਰਦੇ, ਪਰ ਤੁਸੀਂ ਆਪਦੇ ਇੱਥੇ ਬੱਚਿਆਂ ਵਾਂਗੂ, ਆਪਦੇ ਭਰਾਵਾਂ ਵਾਂਗੂ ਰੱਖੇ ਹੋਏ ਆ।
ਬਿਲਕੁਲ, ਦੇਖੋ ਇਹ ਡਿਊਟੀ ਹੈ।
ਹੂੰ
ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਸਾਡਾ ਏਮ ਹੈ ਨਾ to help the needy persons.
ਹੂੰ
ਕੋਈ ਪੈਸਾ ਨਹੀਂ। ਤੁਸੀਂ ਸਾਡਾ ਹਸਪਤਾਲ ਦੇਖਿਆ, ਤੁਸੀਂ ਗਏ ਹੋ, ਤੁਸੀਂ ਦੇਖਿਆ ਚਾਰਜਸ ਹੀ ਹੈ ਵੀ ਨਾਮ ਮੁਮਕਿਨ ਜਿਹੇ ਚਾਰਜਸ ਆ, ਕਿਉਂਕਿ ਜਦ ਏਮ ਹੀ ਇਹ ਹੈ ਤਾਂ ਫਿਰ ਸਾਨੂੰ ਪੈ ਇਹਨਾਂ ਨੂੰ ਕੀ ਦੇਖਣਾ ਕਰਨਾ। ਹਰ ਵਾਰਡ ਜਿੱਥੇ ਜਿਹੜੇ ਜਿੱਥੇ ਲੋਕ ਇਹ ਰਹਿੰਦੇ ਆ, ਉੱਥੇ ਕੇਅਰ ਟੇਕਰ ਰੱਖੇ ਹੋਏ ਆ, ਜਿਹੜੇ ਇਹਨਾਂ ਦੀ ਸਵੇਰੇ ਸ਼ਾਮ ਕੇਅਰ ਕਰਦੇ ਆ।
ਹੂੰ ਹੂੰ
ਸਵੇਰ ਦਾ ਕੇਅਰ ਟੇਕਰ ਹੋਰ ਆ, ਸ਼ਾਮ ਦਾ ਹੋਰ ਆ। ਉਹ ਲੋਕ ਵੀ ਜਿਹੜੇ ਹੈਗੇ ਆ ਬਲ ਮੂਤਰ ਜਿਹੜੇ ਲੈਟਰਨ ਬਿਸਤਰ ਤੇ ਕਰਦੇ ਆ, ਉਹ ਵੀ ਸਾਡੇ ਕੋਲ ਆ, ਉਹਨਾਂ ਲਈ ਕੇਅਰ ਟੇਕਰ ਆ। ਹੁਣ ਇੱਕ ਅਸੀਂ ਵਾਰਡ ਅਸੀਂ ਬਣਾ ਰਹੇ ਆ ਜਿਹਨੂੰ ਕਹਿੰਦੇ ਕੋਮਾ ਵਾਰਡ, ਜਿਹੜੇ ਬੰਦੇ ਕੋਮਾ 'ਚ ਚਲੇ ਜਾਂਦੇ ਆ, ਹੋਸ਼ ਆ ਜਾਵੇ ਤਾਂ ਆ ਜਾਵੇ, ਨਹੀਂ ਤਾਂ ਸਾਲ ਦੋ ਸਾਲ ਪੰਜ ਸਾਲ ਲਾਵੇ, ਅਸੀਂ ਕੋ ਵਾਰਡ ਬਣਾ ਰਹੇ ਆ ਕਿ ਲੋਕਾਂ ਜਦ ਏਮ ਹੀ ਇਹੀ ਹੈ ਕਿ ਸੇਵਾ ਕਰਨੀ ਤਾਂ ਫਿਰ ਕਾਹਦੀ ਦਿੱਕਤ ਹੈ।
ਹੂੰ ਆਜੋ ਸਰ, ਆਪਾਂ ਨਾਲ ਥੋੜ੍ਹਾ ਜਿਹਾ ਰਾਊਂਡ ਲਾ ਲਈਏ।
ਹਾਂ,
ਸੋ apahaj ashram jalandhar ਦੇ ਵਿੱਚ ਆ, ਬਹੁਤ ਵੱਡੀ ਇੱਕ ਸੇਵਾ ਹੈ ਜੀ।
ਤੁਸੀਂ ਅੱਜ ਆਹ ਦੇਖੋ, ਤੁਸੀਂ ਅੱਜ ਆ ਤੁਸੀਂ ਕੁਦਰਤੀ, ਚਲੋ ਇਹ ਕੀ ਹੈ ਬਈ? ਆ ਲਓ ਜੀ, ਆਹ ਖੀਰ ਦੇਖੋ,
ਜੀ
ਇਹ ਖੀਰ ਦੇਖੋ, ਆ ਲਓ ਜੀ, ਆ ਦੇਖੋ ਖੀਰ।
ਜੀ ਬਿਲਕੁਲ
ਇਹ ਹੁਣ ਇਹਨਾਂ ਲਈ ਹੈ ਜੀ, ਇਹਨਾਂ ਦੇ ਕਰਮ ਹੈ ਜੀ।
ਸਹੀ ਹੈ ਜੀ।
ਹਾਂ,
ਉਹ ਜਿਵੇਂ ਕਹਿੰਦੇ ਹੁੰਦੇ ਵੀ ਹਰ ਬੰਦਾ ਆਪਣੇ ਕਰਮ ਲਿਖਾ ਕੇ ਲਿਆਉਂਦਾ, ਹਰ ਬੰਦਾ ਕਰਮ ਖਾਂਦਾ।
ਔਰ ਜਿਹੜੇ ਇੱਥੇ ਲੋਕ ਰਹਿੰਦੇ, ਜਿਹੜੇ ਲੋਕ ਇੱਥੇ ਹੈਗੇ ਆ, ਇਹਨਾਂ ਲੋਕਾਂ ਦੀ ਸਿੱਧੀ ਰੱਬ ਤੱਕ ਅਪਰੋਚ ਹੈ, ਕਿਉਂਕਿ ਜਿਨ੍ਹਾਂ ਨੂੰ ਘਰਦਿਆਂ ਨੇ ਕੱਢ ਦਿੱਤਾ, ਪਰਮਾ ਐਵੇਂ ਥੋੜ੍ਹਾ ਕਹਿੰਦੇ ਕਿ ਪਰਮਾਤਮਾ ਹਰ ਇੱਕ ਦਾ, ਇਹਨਾਂ ਦਾ ਪਰਮਾਤਮਾ ਇਹਨਾਂ ਦਾ ਹੈਗਾ, ਇਸ ਕਰਕੇ ਇਹਨਾਂ ਨੂੰ ਸੇਵਾ ਦਿੰਦੇ।
ਜੀ ਸਹੀ ਹੈ ਜੀ। ਹੂੰ ਹੂੰ ਜੀ ਸਹੀ। ਆਜੋ ਸਰ, ਆਪਾਂ ਥੋੜਾ ਅੰਦਰ ਆਜੋ।
ਆ ਜਾਓ।
ਸੋ ਇਹ ਲੇਡੀਜ਼ ਵਾਰਡ ਹੈ, ਲੇਡੀਜ਼ ਰੂਮ ਹੈ ਸਾਡੀ ਜੀ।
ਇਹ ਇਹ ਸਾਰੇ ਲੇਡੀਜ਼ ਵਾਰਡ ਹੀ। ਹਾਂਜੀ ਹਾਂਜੀ। ਆਹ ਦੇਖੋ ਤੁਸੀਂ, ਸਾਡੇ ਸਾਹਮਣੇ ਬੈਠੇ ਆ, ਏਸੀ ਲੱਗੇ ਹੋਏ, ਚੈੱਕ ਕਰ ਲਓ, ਆਹ ਸੀਲਿੰਗ ਹੋਏ ਹੋਏ ਜੀ।
ਮਾਤਾ ਜੀ, ਠੀਕ ਠਾਕ ਹੋ ਜੀ? ਕਿੱਥੋਂ ਜੀ ਤੁਸੀਂ?
ਦਿੱਲੀ ਤੋਂ।
ਜੀ, ਦਿੱਲੀ ਤੋਂ।
ਹਾਂਜੀ।
ਕਿੰਨੇ ਸਾਲ ਹੋ ਗਏ ਰਹਿੰਦੇ ਆ?
ਦੋ ਸਾਲ ਹੋ ਗਏ।
ਜੀ। ਕਿਵੇਂ ਲੱਗ ਰਿਹਾ ਪਰਿਵਾਰ ਵਾਂਗ ਹੀ?
ਹਾਂ, ਬਹੁਤ ਅੱਛਾ ਲੱਗ ਰਿਹਾ ਸਾਨੂੰ, ਬਿਲਕੁਲ ਫੈਮਿਲੀ ਵਾਕਣ ਲੱਗ ਰਿਹਾ, ਇਕੱਲਾਪਨ ਮਹਿਸੂਸ ਨਹੀਂ ਹੁੰਦਾ।
ਜੀ। ਹੂੰ
ਸਭ ਸੁਵਿਧਾਏਂ ਸਾਨੂੰ ਹੈ ਨੇ।
ਹੂੰ
ਹਾਂ, ਕਪੂਰ ਸਾਹਿਬ ਦੇ ਹੁੰਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ।
ਜੀ ਜੀ, ਸਹੀ ਆ। ਸੋ ਮਾਤਾ ਜੀ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ? ਕਿੱਥੋਂ ਤੁਸੀਂ?
ਅਸੀਂ ਯੂਪੀ ਤੋਂ ਆਏ ਹਾਂ।
ਠੀਕ ਹੈ ਜੀ।
ਹਾਂ, ਤੇ ਜੇ ਪੰਦਰਾਂ ਦਿਨ ਹੋਏ ਨੇ, ਜਿੰਨਾ ਭੇਜਿਆ ਉਹਨਾਂ ਬਹੁਤ ਤਾਰੀਫ ਕੀਤੀ ਔਰ ਉਦੋਂ ਵੀ ਜ਼ਿਆਦਾ ਸ਼ਾਂਤੀ ਜਿਹੜੀ ਜੋ ਉਹਨਾਂ ਨੇ ਦੱਸੀ ਸੀ, ਫੈਸਿਲਿਟੀਜ਼, ਪ੍ਰੇਮ, ਪਿਆਰ, ਸ਼ਾਂਤੀ, ਭਗਤੀ ਭਾਵ, ਦੇਖ ਰੇਖ, ਉਦੋਂ ਵੀ ਜ਼ਿਆਦਾ ਮੈਨੂੰ ਅੱਛਾ ਲੱਗਿਆ ਜੋ ਮੈਂ ਸੁਣਿਆ ਸੀ।
ਅੱਛਾ ਜੀ। ਹੂੰ ਹੂੰ
ਤੇ ਮੈਂ ਤੇ ਬਹੁਤ ਖੁਸ਼ ਹਾਂ ਇੱਥੇ ਬਹੁਤ ਜ਼ਿਆਦਾ।
ਮਨ ਲੱਗ ਗਿਆ?
ਔਰ ਈਸ਼ਵਰ ਦਾ ਇੱਕ ਮਾਤਾ ਰਾਣੀ ਦੇ ਅੱਗੇ ਪ੍ਰਾਰਥਨਾ ਹੈ ਕਿ ਜਦ ਤੱਕ ਜੀਵਨ ਹੈ ਮੈਨੂੰ ਇੱਥੇ ਹੀ ਰੱਖੇ।
ਹੂੰ
ਬਹੁਤ ਪਿਆਰ ਮੁਹੱਬਤ, ਪੂਰਾ ਸਟਾਫ, ਪੂਰਾ ਮੈਨੇਜਮੈਂਟ, ਜਿਹੜੇ ਲੇਬਰ ਵਾਲੇ ਨੇ ਜਾਂ ਫੋਰਥ ਕਲਾਸ ਨੇ, ਬਹੁਤ ਹੀ ਅੱਛੇ।
ਸਹੀ ਹੈ ਜੀ। ਹੂੰ
ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ, ਕੋਈ ਪ੍ਰੋਬਲਮ ਨਹੀਂ ਹੈ।
ਸਹੀ ਹੈ ਜੀ।
ਪੰਦਰਾਂ ਦਿਨ ਵਿੱਚ ਮੈਨੂੰ ਲੱਗ ਰਿਹਾ ਕਿ ਸ਼ਾਇਦ ਮੈਨੂੰ ਪੰਦਰਾਂ ਸਾਲ ਹੋ ਗਏ ਨੇ, ਇੰਨੀ ਮੈਨੂੰ ਖੁਸ਼ੀ ਮਿਲ ਰਹੀ ਹੈ ਇੱਥੇ।
ਜੀ। ਸੋ ਮਾਤਾ ਜੀ ਯੂਪੀ ਤੋਂ ਆਏ ਨੇ। ਮਾਤਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਜੀ jalandhar, ਖਾਸ jalandhar ਦੇ ਹਾਂ ਤੇ ਅਸੀਂ ਪੂਰੀ ਤਰ੍ਹਾਂ ਸਹੂਲਤਾਂ, ਹਰ ਇੱਕ ਸਾਨੂੰ ਸਹੂਲਤਾਂ ਆ।
ਹੂੰ
ਬੜੇ ਅਸੀਂ ਸੁੱਖ ਵਿੱਚ ਰਹਿ ਰਹੇ ਹਾਂ, ਬੜਾ ਇੰਜੋਏ ਕਰ ਰਹੇ ਹਾਂ ਕਿ ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਕਿਤੇ ਬੈਠੇ ਆ, ਲੱਗਦਾ ਕਿ ਜਿਵੇਂ ਸਵਰਗ 'ਚ ਬੈਠੇ ਹਾਂ।
ਜੀ।
ਬਹੁਤ ਵਧੀਆ ਲੱਗ ਰਿਹਾ ਜੀ।
ਸੋ ਮਾਤ ਮਾਤਾ ਜੀ ਨੇ ਜੀ।
ਧੰਨਵਾਦ, ਸ਼ੁਕਰ ਹੈ ਉਸ ਪਰਮਾਤਮਾ ਸਾਡੇ ਬਾਬੂ ਜੀ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ।
ਮਾਤਾ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਠੀਕ ਆ ਬੇਟੇ।
ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਬੇਟੇ ਨਾ jalandhar ਹੀ ਰਹਿੰਦੇ ਹਾਂ।
ਠੀਕ ਹੈ ਜੀ।
ਹਾਂਜੀ, ਪਹਿਲੇ ਦਿੱਲੀ ਰਹਿੰਦੇ ਸੀ, ਫਿਰ jalandhar ਆਏ ਹਾਂ।
ਕਿੰਨੇ ਸਾਲ ਹੋ ਗਏ?
ਇੱਥੇ ਇੱਥੇ ਮੇਰੇ ਹਾਲੇ ਅੱਠ ਨੌ ਮਹੀਨੇ ਹੀ ਹੋਏ ਨੇ।
ਹਾਂ, ਠੀਕ ਹੈ ਜੀ।
ਬਹੁਤ ਵਧੀਆ ਬੇਟੇ, ਬੜੀ ਖੁਸ਼ੀ ਸਾਨੂੰ ਮਿਲੀ ਹੈ। ਬਹੁਤ ਵਧੀਆ ਖਾ ਪੀ ਰਹੇ ਹਾਂ, ਕੋਈ ਕਿਸੇ ਗੱਲ ਦੀ ਕਮੀ ਨਹੀਂ, ਕੁਛ ਨਹੀਂ ਹੈ।
ਜੀ।
ਮਾਲਕ ਦਾ ਸ਼ੁਕਰ ਹੈ।
ਮਾਲਕ ਤੰਦਰੁਸਤੀਆਂ ਰੱਖੇ ਜੀ।
ਹਾਂ, ਬਸ ਤੁਹਾਨੂੰ।
ਸੋ ਇਹ ਪਰਿਵਾਰ, ਅ, ਆਸ਼ਰਮ ਦਾ ਪਰਿਵਾਰ ਜਾਂ ਕਹਿ ਸਕਦੇ ਹਾਂ ਕਪੂਰ ਸਾਹਿਬ ਦਾ ਪਰਿਵਾਰ, ਇਹਨਾਂ ਦੀ ਸਾਰੀ ਕਮੇਟੀ ਦਾ ਪਰਿਵਾਰ ਇਹ ਕਹਿ ਸਕਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ, ਜੋ ਤੁਸੀਂ ਕਹਿ ਰਹੇ ਹੋ ਠੀਕ ਸਹੀ। ਆਹ ਦੇਖੋ ਦਾਨੀ ਆ ਜਿਹੜੇ, ਇਹਨਾਂ ਦੀ ਰੋਟੀ ਅੱਜ ਆਹ ਦੱਸੋ ਜਰਾ।
ਸੋ ਸਤਿ ਸ਼੍ਰੀ ਅਕਾਲ ਭਾਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ jalandhar ਤੋਂ ਇੱਥੋਂ ਲੋਕਲ ਹੀ ਹਾਂ ਜੀ।
ਹਾਂਜੀ
ਅਤੇ ਅਸੀਂ ਮਹੀਨੇ ਦੇ ਵਿੱਚ ਦੋ ਵਾਰੀ ਸੇਵਾ ਸਾਨੂੰ ਮਿਲਦੀ ਹੈ ਲੰਗਰ ਦੀ, ਅਸੀਂ ਕਰਨ ਆਉਂਦੇ ਹਾਂ ਸਾਰੇ ਭਾਈ ਸਾਹਿਬ ਹੋਣੀ, ਅਸੀਂ ਸਾਰੇ ਇਕੱਠੇ ਹੋ ਕੇ, ਅਤੇ ਬੜੇ ਸਾਲਾਂ ਤੋਂ, ਔਰ ਬਹੁਤ ਵਧੀਆ ਇਹਨਾਂ ਦਾ ਸਿਸਟਮ ਹੈ ਵੀ ਜਿਹੜਾ ਇੱਕ ਉਦਾਹਰਣ ਹੈ ਇਸ ਏਰੀਏ ਦੀ, ਵੀ ਜਿੰਨੀ ਕੋਈ ਸੇਵਾ ਕੀਤੀ ਜਾਂਦੀ ਹੈ ਇੱਥੇ, ਵੀ ਸ਼ਾਇਦ ਘਰ ਵੀ ਜਿਹੜੇ ਮਾਂ ਪਿਓ ਨੇ ਉਹਨਾਂ ਦੀ ਵੀ ਇੱਦਾਂ ਦੀ ਸੇਵਾ ਨਹੀਂ ਮਿਲਦੀ।
ਜੀ। ਜੀ। ਹੂੰ
ਵੀ ਇਹਨਾਂ ਨੂੰ ਫਰੂਟ, ਸਬਜ਼ੀਆਂ, ਚਲੋ ਦੇਣ ਵਾਲੇ ਦਾਨੀ ਨੇ, ਪਰ ਇਹਨਾਂ ਦਾ ਵੀ ਪੂਰੀ ਮੈਨੇਜਮੈਂਟ ਦਾ ਬਹੁਤ ਅੱਛਾ ਯੋਗਦਾਨ ਹੈ। ਕਦੀ ਵੀ ਕੋਈ ਕੰਮ ਹੋਵੇ ਵੀ ਕਿਸ ਤਰ੍ਹਾਂ ਦੇ ਵੀ ਬਹੁਤ ਕੋਆਪਰੇਟਿਵ ਹੈ ਸਾਰਾ।
ਮੈਂ ਕਪੂਰ ਸਾਹਿਬ ਨਾਲ ਉਹੀ ਗੱਲ ਕਰ ਰਿਹਾ ਸੀ ਸਰ ਕਿ ਇੱਕ ਵਾਰੀ ਤਾਂ ਅ, ਪਰਿਵਾਰਕ ਮੈਂਬਰ ਵੀ ਅ, ਖਿੱਝ ਜਾਂਦੇ ਆ ਹਨਾ, ਪਰਿਵਾਰਕ ਮੈਂਬਰ ਵੀ।
ਨਹੀਂ,
ਨਹੀਂ ਨਹੀਂ, ਅ, ਮੈਂ ਆਪਣੇ ਉਂਝ ਜਨਰਲ ਘਰਾਂ ਦੀ ਗੱਲ ਕਰਦਾ ਵੀ ਉਹ ਵੀ ਐਂ ਕਹਿੰਦੇ ਵੀ ਚੱਲ ਇੱਕ ਚੀਜ਼ ਇਹਨਾਂ ਨੂੰ ਥੋੜ੍ਹੀ ਘੱਟ ਦੇ ਦਿਆਂਗੇ ਹਨਾ, ਪਰ ਇੱਥੇ ਬਹੁਤ ਜ਼ਿਆਦੀਆਂ ਸੁਵਿਧਾਵਾਂ ਨੇ।
ਇਹ ਸੰਗਤ ਸਿੰਘ ਨਗਰ ਗੁਰਦੁਆਰੇ ਦੇ ਪ੍ਰਧਾਨ ਨੇ। ਨਹੀਂ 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 ਜੀ, ਅਸੀਂ ਹੁਣ ਭਾਜੀ ਹੁਣੀ ਤੇ ਮੈਂ ਆਏ ਆ ਕਰ ਦੇਖ ਕੇ ਆਪਣੇ ਵੀ ਇਹ ਜਾਣਾ, ਸਾਡੀ ਇਹ ਡਿਊਟੀ ਸੀ ਵੀ ਅਸੀਂ ਬੜੇ ਮਨ ਖੁਸ਼ ਹੁੰਦਾ ਵੀ ਜੋ ਕੀਤਾ ਵੀ ਸਾਰਿਆਂ ਨੂੰ ਮਿਲ ਰਿਹਾ, ਵੀ ਐ ਨਹੀਂ ਵੀ ਅਸੀਂ ਕੁਝ ਦੇ ਰਹੇ ਹਾਂ ਤੇ ਕਹਿ ਕੁਝ ਹੋਰ ਰਿਹਾ।
ਜੀ।
ਨਹੀਂ, ਹੁਣ ਚਪਾਤੀਆਂ ਅੱਜ ਕੁਝ ਪੰਜ ਮਿੰਟ ਲੇਟ ਸੀ, ਮੈਨੂੰ ਕਾਲ ਗਈ ਹੈ ਵੀ ਪੰਜ ਮਿੰਟ ਲੇਟ ਹੋ ਸਕਦੇ ਆ, ਵੀ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਦੇ ਹਾਂ ਔਰ ਜਿੰਨੇ ਬਜਟ 'ਚ ਹੈ ਸਾਰਾ ਕਰਦੇ ਨੇ, ਵੀ ਸ਼ਾਇਦ ਅਸੀਂ ਬਣਾਈਏ ਤੇ ਦਸਾਂ ਬੰਦਿਆਂ ਦੀ ਰੋਟੀ ਇੰਨੇ 'ਚ ਬਣਵਾ ਦਈਏ, ਵੀ ਇਹ ਦੋ ਸੌ ਬੰਦੇ ਦੀ ਰੋਟੀ ਦਾ ਅਰੇਂਜਮੈਂਟ ਕਰਕੇ ਦੇ ਦਿੰਦੇ ਨੇ ਸਾਨੂੰ।
ਹੂੰ। ਜੀ। ਬਹੁਤ ਵੱਡੀ ਗੱਲ ਹੈ ਜੀ। ਹੂੰ।
ਵੀ ਬਹੁਤ ਅੱਛਾ ਕਪੂਰ ਸਾਹਿਬ ਦੀ ਛਤਰ ਛਾਇਆ 'ਚ ਜਿਹੜਾ ਚੱਲ ਰਿਹਾ ਪ੍ਰੋਗਰਾਮ, ਪਰਮਾਤਮਾ ਕਰੇ ਵੀ ਇਸ ਤੋਂ ਵੀ ਵਧੀਆ ਤਰੱਕੀਆਂ ਕਰੇ। ਹੁਣ ਤੁਸੀਂ ਦੇਖੋ ਫਰਿੱਜ, ਟੀਵੀ, ਇਹ ਇਹ ਫੈਸਿਲਿਟੀਆਂ ਕਿੱਥੇ ਮਿਲ ਸਕਦੀਆਂ ਜੀ?
ਜੀ। ਹਾਂਜੀ।
ਇੱਕ ਆਮ ਜਗ੍ਹਾ ਤੇ ਨਹੀਂ ਮਿਲ ਸਕਦੀਆਂ।
ਸਹੀ ਹੈ।
ਹੁਣ ਇਹ ਭਾਈ ਸਾਹਿਬ ਹੋਣੀ ਨੇ ਸਾਡੇ ਆ ਵੀ ਬੜੇ, ਇਹਨਾਂ ਦੇ ਵੀ ਤੁਸੀਂ
ਸਹੀ ਹੈ। ਭਾਈ ਜੀ, ਤੁਹਾਡਾ ਸ਼ੁਭ ਨਾਮ ਜੀ?
ਇਹ ਹਰਜੀਤ ਸਿੰਘ ਜੀ।
ਜੀ। ਲੋਕਲੀ?
ਹਾਂਜੀ, ਲੋਕਲ ਹੀ ਜੀ।
ਮੈਂ ਦੇਖ ਰਿਹਾ ਸੀ ਮ- ਮਨ ਖੁਸ਼ ਵੀ ਹੁੰਦਾ, ਕਪੂਰ ਸਾਹਿਬ ਨਾਲ ਗੱਲ ਕਰ ਰਹੇ ਸੀ, ਮਨ ਦੁਖੀ ਵੀ ਹੁੰਦਾ ਵੀ ਚਲੋ ਇਸ
ਵਾਕਈ ਕਪੂਰ ਸਾਹਿਬ ਬਹੁਤ ਵਧੀਆ,
ਹਾਂ, ਦੁਖੀ ਵੀ ਹੁੰਦਾ ਹੈ, ਚਲੋ ਬਾਕੀ
ਤਰ੍ਹਾਂ ਦਾ ਹਨਾ, ਪਰ ਖੁਸ਼ੀ ਇਸ ਗੱਲ ਦੀ ਕਿ ਮਹਿਸੂਸ ਨਹੀਂ ਹੁੰਦਾ ਇੱਥੇ ਕਿਸੇ ਤਰ੍ਹਾਂ ਫੈਸਿਲਿਟੀ ਪੱਖੋਂ।
ਹਾਂ, ਇੱਕ ਪਰਿਵਾਰਕ ਜਿੱਦਾਂ ਮਾਹੌਲ ਨਾ ਸਾਰਾ ਉਸ ਹਿਸਾਬ ਨਾਲ ਚੱਲ ਰਿਹਾ।
ਹੂੰ। ਜੀ।
ਖਾਣਾ ਵੀ ਸਿੰਪਲ ਵਧੀਆ, ਹਰ ਤਰ੍ਹਾਂ ਦਾ, ਮਤਲਬ ਸਾਫ ਸਫਾਈ ਤੁਸੀਂ ਦੇਖ ਹੀ ਰਹੇ ਹੋ ਸਭ ਕੁਛ, ਅਤੇ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਹੂੰ। ਹੂੰ। ਸਹੀ ਹੈ।
ਬਾਕੀ ਚਲੋ ਆਪਣਿਆਂ ਦੀ ਕਮੀ ਤਾਂ ਹੁੰਦੀ, ਜਿਹੜੇ 'ਚ ਕੋਈ ਛੱਡ ਕੇ ਪਰਿਵਾਰ ਨੂੰ ਕਿਤੇ ਚਲੇ ਗਏ ਨੇ ਬੱਚੇ ਜਾਂ ਕਿੱਦਾਂ ਵੀ, ਚਾਹੀਦਾ ਤਾਂ ਨਹੀਂ, ਪਰ ਚਲੋ ਜਿੱਦਾਂ ਮਹਾਰਾਜ ਨੇ ਡਿਊਟੀਆਂ ਲਾਈਆਂ ਅਗਾਂਹ, ਇਹਦੇ ਨਾਲ ਕਪੂਰ ਸਾਹਿਬ ਹੈਗੇ ਆ, ਹੋਰ ਇਹਨਾਂ ਦੇ ਸਾਰੇ ਜਿੱਦਾਂ ਸਾਰੇ ਰਲ ਮਿਲ
ਹੂੰ।
ਹਰ ਬੰਦਾ
ਤੁਹਾਡੇ ਹਿੱਸੇ ਵੀ ਵੱਡੀ ਸੇਵਾ ਆਈ ਹੈ ਜੀ।
ਕੇ ਸੇਵਾ ਕਰ ਰਹੇ। ਇੱਦਾਂ ਹੀ ਪਰਮਾਤਮਾ ਨੇ ਡਿਊਟੀਆਂ ਲਾਈਆਂ ਹੋਈਆਂ ਜੀ
ਕੋਈ ਗੱਲ ਦੇ।
ਜੀ।
ਅਤੇ ਸਭ ਚੱਲ ਰਿਹਾ ਜੀ।
ਹੁਣ ਤੁਸੀਂ ਮੈਡੀਕਲ ਫੈਸਿਲਿਟੀ ਦੇਖੋ,
ਸਹੀ ਹੈ।
ਆਹ
ਹਾਂਜੀ ਹਾਂਜੀ।
ਕਪੂਰ ਸਾਹਿਬ ਵੱਲੋਂ ਇੱਕ ਨਵਾਂ ਉਪਰਾਲਾ ਹੈ ਵੀ ਬੜਾ ਵੱਡਾ।
ਹਰ ਚੀਜ਼ ਦੀ ਸਹੂਲਤ ਹੈਗੀ ਹੈ। ਉਹੀ ਭਾਈ ਸਾਹਿਬ ਨੇ ਦੱਸਿਆ ਵੀ ਹਜੇ ਘਰ 'ਚ ਵੀ ਆਪਾਂ ਇੱਦਾਂ ਸ਼ਾਇਦ ਨਾ ਟਾਈਮ ਵੀ ਟਾਈਮ ਲੇਟ ਫੇਟ ਹੋ ਸਕਦਾ ਜਾਂ ਚੀਜ਼ ਨਹੀਂ ਇੱਕ ਬਣੀ, ਨਹੀਂ ਕੋਈ ਗੱਲ ਨਹੀਂ, ਇੱਦਾਂ ਹੀ ਸਾਰ ਲੈਂਦੇ ਹਾਂ, ਕੋਈ ਨਹੀਂ, ਆਪਣੀ ਸਬਜ਼ੀ ਸਵੇਰ ਦੀ ਪਈ ਉਹਦੇ ਸਾਰ ਲੈਂਦੇ ਹਾਂ, ਨਹੀਂ ਤਾਜ਼ੀ ਫਰੈਸ਼ ਐ ਸਭ ਕੁਛ ਬਣਨਾ।
ਹੂੰ। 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 ਸਹੀ ਹੈ। ਸਹੀ ਹੈ। ਸੋ
ਵੀ ਅਸੀਂ ਹੁਣ ਖਾਣੇ ਦਾ ਕਹਿੰਦੇ ਆ ਨਾ ਵੀ ਖਾਣਾ ਦੇਣਾ, ਔਰ ਉਹ ਪਹਿਲਾਂ ਕਹਿ ਦਿੰਦੇ ਜੀ ਸਾਡੀ ਇਹ ਚੀਜ਼ ਕੱਲ੍ਹ ਬਣ ਚੁੱਕੀ ਹੈ, ਵੀ ਜੇ ਤੁਹਾਨੂੰ ਕੋਈ ਜਿੱਦ ਨਹੀਂ ਤੇ ਅਸੀਂ ਨਵੀਂ ਦਿਆਂਗੇ, ਕਿਉਂਕਿ ਖੁਸ਼ ਹੋ ਕੇ ਖਾਣ।
ਹਾਂਜੀ। ਹਾਂਜੀ। ਹਾਂ, ਨਵੀਂ।
ਅਸੀਂ ਕਹਿੰਦੇ ਠੀਕ ਹੈ ਜੀ। ਹੁਣ ਦੁੱਧ ਹੈ, ਦੁੱਧ ਦੇ ਟਾਈਮ ਬਹੁਤ ਵਾਰੀ ਚਲੋ ਕਦੀ ਚਾਹ ਦੀ ਵੀ ਸੇਵਾ ਹੁੰਦੀ ਹੈ, ਆਈ ਜੀ ਦਾ ਵੀ ਹਰ ਚੀਜ਼ ਅਵੇਲੇਬਲ ਹੈ ਹਰ ਬੰਦੇ ਨੂੰ, ਜਿਹੜਾ ਬਿਮਾਰ ਹੈ ਉਹਨੂੰ ਟਰੀਟਮੈਂਟ ਹੈ।
ਸਹੀ ਹੈ ਜੀ। ਹੂੰ। ਸਹੀ ਹੈ ਜੀ। ਹੂੰ।
ਹੋਰ ਇਸ ਤੋਂ ਬਾਅਦ ਕੀ ਚਾਹੀਦਾ? ਬਾਕੀ ਉਮਰ ਤਾਂ ਪਰਮਾਤਮਾ ਨੇ ਬਖਸ਼ੀ ਹੈ, ਉਨੀ ਭੋਗਣੀ ਹੈ ਕਿਸੇ ਨੇ।
ਸਹੀ ਹੈ ਜੀ।
ਪਰ ਕਪੂਰ ਸਾਹਿਬ ਦੀ ਇੱਕ ਬੜੀ ਵੱਡੀ ਦੇਣ ਹੈ ਜੀ jalandhar ਨੂੰ।
ਜੀ। ਕਪੂਰ ਸਾਹਿਬ, ਤੁਹਾਡੇ ਪਰਿਵਾਰਕ ਮੈਂਬਰ ਹੀ ਨੇ ਤੁਹਾਡੇ ਨਾਲ ਜੁੜੇ ਹੋਏ ਨੇ।
ਦੇਖੋ, ਇਹਨਾਂ ਦੇ ਸਿਰ ਤੇ ਚੱਲਦਾ ਆਸ਼ਰਮ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਲੋਕ ਡੋਨੇਸ਼ਨ ਕਰਨਗੇ ਤੇ ਅਸੀਂ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਆ।
ਹੂੰ।
ਸਾਡੇ ਕੋਲ ਗੌਰਮੈਂਟ ਦਾ ਏਡ ਆਉਂਦੀ ਨਹੀਂ, ਤੇ ਜੇ ਦਾਨੀ ਨਾ ਦੇਣਗੇ ਤਾਂ ਅਸੀਂ ਇਹ ਫੈਸਿਲਿਟੀ ਕਿੱਦਾਂ ਪ੍ਰੋਵਾਈਡ ਕਰ ਸਕਦੇ ਹਾਂ?
ਹੂੰ।
ਇਸ ਕਰਕੇ ਦਾਨੀਆਂ ਮੇਰੇ ਜਿਹੜੇ ਵੀ ਦਾਨੀ, ਛੋਟਾ ਦਾਨੀ ਇਹ ਨਹੀਂ ਕੋਈ ਰੁਪਈਆ ਦੇਵੇ, ਕੋਈ ਸੌ ਦੇਵੇ, ਕੋਈ ਲੱਖ, ਦਾਨੀ ਦਾਨੀ ਹੁੰਦਾ।
ਹੂੰ। ਸਹੀ ਹੈ।
ਔਰ ਮੇਰਾ ਉਹਨਾਂ ਮੂਹਰੇ ਹਮੇਸ਼ਾ ਹੀ ਨਤਮਸਤਕ ਆ ਮੇਰਾ।
ਹੂੰ।
ਸੋ ਅ, ਅਖੀਰ ਤੇ ਇੱਕ ਸੁਨੇਹਾ ਉਹਨਾਂ ਲੋਕਾਂ ਲਈ, ਖਾਸ ਕਰਕੇ ਨਵੀਂ ਪੀੜ੍ਹੀ ਲਈ ਮੈਂ ਸੁਨੇਹਾ ਮੰਗਾਂਗਾ ਜਿਹੜੇ ਬਜ਼ੁਰਗਾਂ ਨਾਲੋਂ ਟੁੱਟਦੇ ਜਾ ਰਹੇ ਆ।
ਇਹੀ ਹੈ ਕਿ ਜੀ ਜਿਹੜੇ ਮਾਂ ਪਿਓ ਦੀ ਤੁਸੀਂ ਸੇਵਾ ਨਹੀਂ ਕੀਤੀ ਤੇ ਮੰਦਰ ਗੁਰਦੁਆਰੇ ਜਾਣ ਦਾ ਕੋਈ ਲਾਭ ਨਹੀਂ।
ਬਹੁਤ ਵੱਡੀ ਗੱਲ ਹੈ।
ਜੀ
ਸੇਵਾ ਕਰੋ, ਸਭ ਕੁਝ ਉੱਥੋਂ ਤੁਹਾਨੂੰ ਮਿਲੂਗਾ ਔਰ ਸਾਨੂੰ ਤਾਂ ਮਿਲਿਆ।
ਜੀ
ਇਹ ਸਾਡੇ ਮਾਂ ਪਿਓ ਤਾਂ ਨਹੀਂ ਹੈਗੇ, ਲੇਕਿਨ ਸ਼ਾਇਦ ਅਸੀਂ ਇਹਨਾਂ ਨੂੰ ਆਪਣੇ ਮਾਂ ਪਿਓ ਹੀ ਸਮਝਦੇ ਹਾਂ।
ਜੀ
ਹਾਂ, ਇਹਨਾਂ ਦੇ ਆਸ਼ੀਰਵਾਦ ਨਾਲ ਚੱਲ ਰਿਹਾ।
ਜੀ। ਸੋ ਅ, ਬਹੁਤ ਵੱਡਾ ਸੁਨੇਹਾ ਉਸ ਪੀੜ੍ਹੀ ਲਈ ਜੋ ਪੀੜ੍ਹੀ ਬੇਸ਼ੱਕ ਪੜ੍ਹਾਈਆਂ ਵੱਡੀਆਂ ਕਰਕੇ ਵੱਡੀਆਂ ਕੁਰਸੀਆਂ ਤੇ ਵੱਡੇ ਰੁਤਬਿਆਂ ਤੇ ਬੈਠੀ ਆ, ਪਰ ਕਿਤੇ ਨਾ ਕਿਤੇ ਆਪਣੇ ਆਦਰਸ਼ਾਂ ਨਾਲੋਂ, ਆਪਣੀ ਮਿੱਟੀ ਨਾਲੋਂ, ਆਪਣੀਆਂ ਜੜ੍ਹਾਂ ਨਾਲੋਂ ਕਿਤੇ ਨਾ ਕਿਤੇ ਟੁੱਟ ਚੁੱਕੀ ਆ। ਸੋ ਇਹ ਜਿਹੜੇ ਬਜ਼ੁਰਗ ਇੱਥੇ ਬੈਠੇ ਨੇ, ਬੇਸ਼ੱਕ ਇਸ ਪਰਿਵਾਰ ਦਾ ਹਿੱਸਾ ਨੇ, ਪਰ ਉਹਨਾਂ ਪਰਿਵਾਰਾਂ ਦਾ ਵੀ ਹਿੱਸਾ ਨੇ ਜਿਹੜੇ ਪਰਿਵਾਰ ਕਿਤੇ ਵਿਸਰ ਗਏ ਨੇ। ਉਸ ਨੌਜਵਾਨ ਪੀੜ੍ਹੀ ਲਈ ਇਹ ਇੱਕ ਸੁਨੇਹਾ ਹੈ। ਕਪੂਰ ਸਾਹਿਬ, ਤੁਹਾਡਾ ਬਹੁਤ ਧੰਨਵਾਦ ਔਰ ਅ, ਬਹੁਤ ਅ, ਸਾਨੂੰ ਤੁਹਾਡੇ ਤੇ ਮਾਣ ਹੈ ਕਿ ਤੁਹਾਡੇ ਜ਼ਰੀਏ ਸਾਨੂੰ ਵੀ ਜਿਹੜੇ ਹੈਗੇ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਅੱਗੇ ਜਿਹੜਾ ਹੈਗਾ ਅੱਗੇ ਵੀ ਤੁਹਾਡੇ ਕੋਲੇ ਆਉਂਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ।